ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਇਸ ਮਾਮਲੇ ਨੇ ਕਾਫੀ ਤੋਲ ਫੜੀਆ ਬੇਸ਼ੱਕ ਦੋ ਨਿਹੰਗ ਸਿੰਘਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਪਰ ਅਮਰਤਪਾਲ ਮੈਰੋ ਦੇ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਆ ਪਰ ਹੁਣ ਅਮਰਤਪਾਲ ਮੈਰੋ ਦੇ ਹੱਕ ਦੇ ਵਿੱਚ ਕਈ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ ਕਈ ਉਸ ਦੇ ਖਿਲਾਫ ਬੋਲਦੇ ਹੋਏ ਨਜ਼ਰ ਆ ਰਹੇ ਨੇ ਪਰ ਹੁਣ ਇੱਥੇ ਅਮਰਤਪਾਲ ਮੈਰੋ ਦੇ ਖਿਲਾਫ ਬੋਲਣ ਵਾਲਿਆਂ ਦੇ ਉੱਤੇ ਪੜਕਦੇ ਹੋਏ ਨਜ਼ਰ ਆਏ ਨੇ ਬਾਬਾ ਰਾਜਾ ਰਾਜ ਨਿਹੰਗ ਸਿੰਘ ਜੋ ਕਿ ਮੋਹਾਲੀ ਬਾਰਡਰ ਦੇ ਉੱਤੇ ਮੋਹਾਲੀ ਚੰਡੀਗੜ੍ਹ ਬਾਰਡਰ ਦੇ ਉੱਤੇ ਜੋ ਕੌਮੀ ਇਨਸਾਫ਼ ਮੋਰਚਾ ਲੱਗਿਆ ਉਸ ਮੋਰਚੇ ਦੇ ਵਿੱਚ ਲਗਾਤਾਰ ਅਗਵਾਹੀ ਕਰ ਰਹੇ ਨੇ ਤਾਂ ਸਿੱਧੇ ਸ਼ਬਦਾਂ ਦੇ ਵਿੱਚ ਪੜਾਅਸ ਕੱਢੀ ਆ ਬਾਬਾ ਰਾਜਾ ਰਾਜ ਦੇ ਵੱਲੋਂ ਜੋ ਰਸੂਲਪੁਰ ਨੇ ਬਾਬਾ ਰਸੂਲਪੁਰ ਨੇ ਜਸਵੀਰ ਸਿੰਘ ਰਸੂਲਪੁਰ ਉਸ ਦੇ ਵੱਲੋਂ ਅਮਰਤਪਾਲ ਨੂੰ ਕਾਫੀ ਕੁਝ ਬੋਲਿਆ ਗਿਆ ਸੀ ਜਿਸ ਤੋਂ ਬਾਅਦ ਹੁਣ ਬਾਬਾ ਰਾਜਾ ਰਾਜ ਦੇ ਵੱਲੋਂ ਜਸਪੀਰ ਸਿੰਘ ਰਸੂਲਪੁਰ ਦੀ ਰੇਲ ਬਣਾਈ ਇੱਕ ਵਾਰ ਤੁਹਾਨੂੰ ਵੀ ਸੁਣਾਉਂਦੇ ਆ ਕਾਨੂੰਨ ਮੁਤਾਬਕ ਜੋ ਉਹਨਾਂ ਨੇ ਕੀਤਾ ਉਹ ਗਲਤ ਦਾ ਇਹ ਨਹੀਂ ਸੀ ਹੋਣਾ ਚਾਹੀਦਾ ਪਰ ਖਾਲਸਾ ਪੰਥ ਦੀ ਨਜ਼ਰ ਦੇ ਵਿੱਚ ਬਿਲਕੁਲ ਸਹੀ ਕੀਤਾ ਜੋ ਪੰਜਾਬ ਦੀ ਜਿਹੜੀ ਹੈਗਾ ਵਾਤਾਵਰਨਾਂ ਪੰਜਾਬ ਦਾ ਸੱਭਿਆਚਾਰ ਹੈ ਜਿਹੜਾ ਕੋਈ ਉਹਨੂੰ ਖੰਦਲਾ ਕਰੂਗਾ ਉਹਨੂੰ ਵਕਸਣਗੇ ਫੌਜ ਨਹੀਂ ਫੌਜ ਦੀ ਉਹਨਾਂ ਨੂੰ ਪਹਿਲਾਂ ਵੀ ਸਮਝਾਇਆ ਸੀਗਾ ਉਹਨਾਂ ਨੇ ਵੀ ਤੁਸੀਂ ਇਹ ਗੰਦ ਪਾਉਣਾ ਛੱਡ ਦਿਓ ਬਹੁਤ ਸਾਰੇ ਬਲੌਗਰ ਨੇ ਉਹਨਾਂ ਨੂੰ ਵੀ ਕਿਹਾ ਪਰ ਉਹ ਨਹੀਂ ਹਟਦੇ ਕੁਝ ਸਮਾਂ ਚੁੱਪ ਹੋ ਜਾਂਦੇ ਨੇ ਫੇਰ ਪਾਉਣ ਲੱਗ ਜਾਂਦੇ ਨੇ ਦੇਖੋ ਸਾਡਾ ਸਮਾਜ ਆ ਪੰਜਾਬ ਆ ਇਹ ਗੁਰਾਂ ਦੇ ਨਾਂ ਤੇ ਵੱਸਦਾ ਇੱਥੇ ਜੇ ਕੋਈ ਗੰਦਗੀ ਫੈਲਾਊਗਾ ਫਿਰ ਸਿੰਘ ਸਾਫ਼ ਕਰਨਗੇ ਤਾਂ ਹੈਗੀ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਆਓ ਆਪਾਂ ਭਾਈ ਅਮਰਪਾਲ ਸਿੰਘ ਮਹਿਰੋਂ ਦਾ ਸਾਥ ਦੇਣਾਗਾ ਤੇ ਕੋਈ ਗੱਲ ਨਹੀਂ ਉਹਨਾਂ ਨੇ ਭੱਜੇ ਨਹੀਂ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਜਿਹੜਾ ਕਾਨੂੰਨ ਨੇ ਉਹਨਾਂ ਨੇ ਆਪਣਾ ਕੰਮ ਕਰਤਾ ਕਾਨੂੰਨ ਦਾ ਹੁਣ ਆਪਣਾ ਕੰਮ ਆ ਜੋ ਸਜ਼ਾ ਦੇਊਗੀ ਕਾਨੂੰਨ ਉਹ ਭੁਗਤਣਗੇ ਉਹ ਪਿੱਛੇ ਨਹੀਂ ਹਟਦੇ ਤੇ ਬਹੁਤ ਸਾਰੇ ਜਿਹੜੇ ਤਕਰੀਬਨ ਅ 80-85% ਜਿਹੜੇ ਲੋਕ ਨੇ ਉਹ ਭਾਈ ਉਹਨਾਂ ਦੇ ਹੱਥ ਦੇ ਵਿੱਚ ਨੇ ਤੇ ਕੁਝ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਹੋਏ ਨੇ ਜਿਨ੍ਹਾਂ ਨਾਲ ਕਤਲ ਹੋਇਆ ਤੇ ਪਹਿਲਾਂ ਮੈਂ ਕਹਿਣਾ ਚਾਹਦਾ ਹਾਂ ਪੰਜਾਬ ਦੇ ਲੋਕਾਂ ਨੂੰ ਵੀ ਆਪਾਂ ਕਿੱਧਰ ਤੁਰਪੇ ਇਹ ਗੰਦਗੀ ਦੇਖਣੀ ਤੁਸੀਂ ਨੇ ਆਪਣੇ ਬੱਚਿਆਂ ਨੂੰ ਇਹੀ ਕੁਝ ਦਿਖਾਉਣਾ ਜਿਹੜੇ ਉਹਦਾ ਸਮਰਥਨ ਕਰਦੇ ਨੇ ਜਿਹੜੇ ਕਹਿੰਦੇ ਨੇ ਬਹੁਤ ਮਾੜਾ ਹੋਇਆ ਉਹ ਉਹਦਾ ਕੰਮ ਸੀ ਵੀ ਤੁਸੀਂ ਫਿਰ ਹੁਣ ਤੁਸੀਂ ਆਪ ਚਲਾ ਲਓ ਤਾਂ ਮਰਤੀ ਹੁਣ ਉਹਨਾਂ ਨਾਲ ਜਗ੍ਹਾ ਤੁਸੀਂ ਖੜ੍ਹ ਜਾਓ ਤੁਸੀਂ ਕਰਨ ਲੱਗ ਜਓ ਉਹਨਾਂ ਵਾਲਾ ਕੰਮ ਤੁਸੀਂ ਸੰਭਲੋ ਆਪਦੇ ਪਰਿਵਾਰ ਨੂੰ ਸੰਭਾਲੋ ਸ਼ਰਮ ਕਰੋ ਕੋਈ ਸ਼ਰਮ ਪੰਜਾਬ ਦੇ ਵਿੱਚ ਇਹ ਗੰਦਗੀ ਨਹੀਂ ਚੱਲਦੀ ਈਸ ਲਈ ਤਾਂ ਨਹੀਂ ਚੱਲਦੀ ਅਸੀਂ ਪੰਜਾਬ ਦੇ ਬਸਿੰਦੇ ਆ ਪੰਜਾਬ ਦੇ ਬਾਰਸ਼ਾਂ ਇੱਥੇ ਸੱਭਿਆਚਾਰ ਜਿਹੜਾ ਕੋਈ ਗੰਦਲਾ ਕਰੂਗਾ ਪੰਜਾਬ ਦਾ ਮਾਹੌਲ ਖਰਾਬ ਕਰੂਗਾ ਉਹਨੂੰ ਖਾਲਸਾ ਪੰਥ ਬਖਸ਼ੂਗਾ ਨਹੀਂ ਤੇ ਜਿੱਥੇ ਭਾਈ ਅਮਰਤਪਾਲ ਸਿੰਘ ਮੈਰੂ ਨੂੰ ਦੋਸ਼ ਜੀ ਜਾਂਦੇ ਨੇ ਲੋਕ ਉਥੇ ਸਰਕਾਰ ਦੋਸ਼ੀ ਆ ਜਿਹੜੀ ਸਰਕਾਰ ਆ ਉਹ ਦੋਸ਼ੀ ਆ ਜਦੋਂ ਸਭ ਦਾ ਸੋਸ਼ਲ ਮੀਡੀਆ ਦਾ ਜੋਗਾ ਹਰੇਕ ਬੰਦੇ ਨੇ ਆਪਣੇ YouTube ਤੇ Facebook ਤੇ Instagram ਤੇ ਪੇਜ ਬਣਾਏ ਹੋਏ ਨੇ ਆਪੋ ਆਪਣੇ ਚੈਨਲ ਬਣਾਏ ਹੋਏ ਨੇ ਬਹੁਤ ਸਾਰੇ ਜਿਹੜੇ ਲੋਕ ਨੇ ਪੰਜਾਬ ਦੀ ਗੱਲ ਕਰਦੇ ਨੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨਸ਼ੇ ਰੋਕਣ ਦੀ ਗੱਲ ਕਰਦੇ ਨੇ ਤੇ ਹੱਕ ਸੱਚ ਦੀ ਆਵਾਜ਼ ਕਲ ਬਲੰਦ ਕਰਦੇ ਨੇ ਜੋ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ ਆਪਦੇ ਹੱਕ ਮੰਗਦਾ ਪੰਜਾਬ ਦੀ ਗੱਲ ਕਰਦਾ ਸਰਕਾਰ ਆ ਜਿਹੜੀ ਉਦੇ ਚੈਨਲ ਬੰਦ ਕਰ ਦਿੰਦੀ ਆ ਉਹਨਾਂ ਨੂੰ ਜਿਹੜਾ ਪੂਰਨ ਤੌਰ ਤੇ ਪਾਬੰਦੀ ਲਾ ਲਾ ਦਿੰਦੀ ਆ ਬਲੌਗ ਮਾਰੇ ਜਾਂਦੇ ਨੇ ਉਹਨਾਂ ਦੇ ਜਿਹੜੇ ਚੈਨਲ ਨੇ ਪਰ ਦੂਸਰੇ ਪਾਸ ਜਿਹੜੇ ਬਲੌਗਰ ਗੰਦਗੀ ਸਮਾਜ ਦੇ ਵਿੱਚ ਫੈਲਾ ਰਹੇ ਨੇ ਅਸਲੀਲਤਾ ਫੈਲਾ ਰਹੇ ਨੇ ਸਰਕਾਰ ਨੇ ਉਹਨਾਂ ਨੂੰ ਖੁੱਲੀ ਛੁੱਪੀ ਦਿੱਤੀ ਹੋਈ ਆ ਕੋਈ ਵੀ ਉਹਨਾਂ ਤੇ ਪਾਬੰਦੀ ਨਹੀਂ ਕਿਸੇ ਦਾ ਚੈਨਲ ਨਹੀਂ ਬੰਦ ਹੁੰਦਾ ਜੋਰਾਂ ਸੋਰਾਂ ਦੇ ਨਾਲ ਉਹ ਚੈਨਲ ਚੱਲਦੇ ਨੇ ਤਾਂ ਕਿ ਉਹਨਾਂ ਨੂੰ ਖੁੱਲੀ ਛੁੱਪੇ ਤੁਸੀਂ ਕੁਛ ਮਰਜ਼ੀ ਕਰੋ ਨੰਗੇਜ ਦਿਖਾਓ ਅਸਲੀਲਤਾ ਦਿਖਾਓ ਤੁਹਾਡੇ ਤੇ ਕੋਈ ਸਕੰਜਾਨੀ ਤੁਹਾਡਾ ਕੋਈ ਚੈਨਲ ਨਹੀਂ ਬੰਦ ਹੁੰਦਾ ਜੇ ਪਾਈ ਅਮਰਿਤਪਾਲ ਸਿੰਘ ਉਹਨਾਂ ਨੇ ਉਹਨੂੰ ਸੌਦਾ ਲਾਇਆ ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਸੀਗਾ ਉਹਨਾਂ ਨੇ ਤਾਂ ਜਿਹੜਾ ਸੌਦਾ ਲਾਇਆ ਉਹ ਸਮਾਜ ਨੂੰ ਦੇਖਦੇ ਹੋਏ ਆ ਲਾਇਆ ਮਜਬੂਰ ਨੂੰ ਤੌੜ ਤੇ ਉਹਨਾਂ ਨੂੰ ਸੌਦਾ ਲਾਉਣਾ ਪਿਆ ਕਈ ਇਹ ਵੀ ਗੱਲਾਂ ਕਰਦੇ ਨੇ ਆ ਵੀ ਔਰਤ ਦੇ ਹੱਥ ਨੇ ਜਿਹੜੇ ਜ਼ਾਲਮ ਹੋ ਜੇ ਸਰਕਾਰ ਨੂੰ ਤੁਸੀਂ ਇੰਦਰਾ ਕਹਦੋਂ ਨੂੰ ਕਹਦੋਂਗੇ ਵੀ ਉਹ ਕਿਉਂ ਮਾਰਤੀ ਉਹਨੇ ਸਿਕੰਧੀ ਆਜਵਾਦ ਨੂੰ ਹੱਥ ਪਾਇਆ ਸੀ ਤਾਂ ਸੋਧੀ ਆ ਇਥੇ ਔਰ ਜਿਆ ਬੰਦੇ ਦਾ ਕੰਮ ਨਹੀਂ ਜਿਹੜਾ ਕੋਈ ਜ਼ਾਲਮ ਬਣ ਜਾਂਦਾ ਜ਼ੁਲਮ ਕਰਦਾ ਜਿਹੜਾ ਕੋਈ ਪੰਜਾਬ ਦੇ ਮਾਹੌਲ ਨੂੰ ਜਾਂ ਸਮਾਜਿਕ ਮਾਹੌਲ ਨੂੰ ਖਰਾਬ ਕਰਦਾ ਉਹਨੂੰ ਫਿਰ ਸੋਦਾ ਹੀ ਲਾਉਣਾ ਠੀਕ ਆ ਤੁਹਾਡੀਆਂ ਨਜ਼ਰਾਂ ਦੇ ਵਿੱਚ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਇਹ ਗਲਤ ਆ ਪਰ ਸਾਡੀਆਂ ਨਜ਼ਰਾਂ ਦੇ ਵਿੱਚ ਪੰਥੀ ਨਜ਼ਰ ਦੇ ਵਿੱਚ ਬਿਲਕੁਲ ਸਹੀ ਆ ਸਾਨੂੰ ਸਾਰਿਆਂ ਨੂੰ ਇਸ ਦੀ ਸਪੋਰਟ ਕਰਨੀ ਚਾਹੀਦੀ ਹੈ ਜਿਹੜੇ ਹੋਰ ਬਲੌਗਰ ਤਰੇ ਫਿਰਦੇ ਨੇ ਜਿਹੜੇ ਕਹਿੰਦੇ ਨੇ ਉਹਨੂੰ ਕਈ ਜਿਹੜੇ ਹੈਗੇ ਨੇ ਗੱਲਾਂ ਕਰਦੇ ਨੇ ਮੈਂ ਨੌ ਨਹੀਂ ਲਾਉਣਾ ਚਾਹੁੰਦਾ ਖੱਚਾਂ ਦਾ ਉਹ ਕਹਿੰਦੇ ਨੇ ਵੀ ਪਿਆਰ ਨਾਲ ਸਮਝਾਇਆ ਜਾਣਾ ਚਾਹੀਦਾ ਸੀ ਉਹਨੂੰ ਬੈਠ ਕੇ ਸਮਝਾਉਂਦੇ ਮਾਰਨ ਦਾ ਕੋਈ ਹੱਲ ਨਹੀਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੋਈ ਹਜੇ ਤਾਂ ਸੋਧਾ ਲਾਇਆ ਹੋਰ ਬਹੁਤ ਸਾਰੇ ਬਲੌਗਰ ਨੇ ਜਿਹੜੇ ਨੌਜਵਾਨ ਆ ਬੀਬੀਆਂ ਨੇ ਜਿਹੜੀਆਂ ਉਹ ਗੰਦ ਫੈਲਾ ਰਹੀਆਂ ਤੁਸੀਂ ਜਾ ਕੇ ਸਮਝਾ ਦਿਓ ਉਹਨਾਂ ਨੂੰ ਹੁਣ ਤੁਹਾਨੂੰ ਤੁਹਾਡੇ ਕੋਲ ਟਾਈਮ ਹੈਗਾ ਨਾ ਤੁਸੀਂ ਸਮਝਾਓ ਜਾ ਕੇ ਉਹਨਾਂ ਨੂੰ ਕਹੋ ਛੱਡ ਦਿਓ ਹੱਥ ਜੋੜੋ ਕਰੋ ਗੱਲ ਉਹਨਾਂ ਨਾਲ ਜਾ ਕੇ ਸਮਝਾਓ ਇਹਨਾਂ ਨੂੰ ਜੇ ਤੁਹਾਡੀ ਗੱਲ ਮੰਨ ਲੈਣ ਬਾਬੂ ਗੱਲਾਂ ਕਰਦੇ ਫਿਰਦੇ ਹੋ ਹੋਰ ਹੀ ਗੱਲਾਂ ਮਾਰੀ ਜਾਂਦੇ ਨੇ ਪੰਜਾਬ ਆਹੀ ਪੰਜਾਬ ਸਿੱਧੇ ਹੋ ਕੇ ਸਾਡੇ ਨਾਲ ਗੱਲ ਕਰ ਲੋ ਇੱਕ ਕਹਿੰਦਾ ਉਹ ਨੌਜਾਨੀ ਲੈਣਾ ਇਹਨਾਂ ਨੇ ਅੰਗਸ ਸਿੰਘਾਂ ਦੇ ਬਾਣੇ ਨੂੰ ਬਦਨਾਮ ਕਰ ਰੱਖਿਆ ਨਾ ਕਿ ਨਹੀਂ ਆਉਂਦਾ ਤੇ ਉਹ ਕਹਿੰਦਾ ਮੇਰੇ ਨਾਲ ਕੰਟੈਕਟ ਕਰੋ ਜੇ ਤੇ ਤੁਹਾਨੂੰ ਤਾਂ ਤੂੰ ਹੀ ਕੰਟੈਕਟ ਕਰ ਆ ਜਾ ਮੈਦਾਨ ਦੇ ਵਿੱਚ ਆ ਛੜਿਆ ਹੋਇਆ ਬੰਦਿਆ ਤੂੰ ਬਾਣੇ ਨੂੰ ਪਾ ਕੇ ਬਦਨਾਮ ਕਰਦਾ ਫਿਰਦਾ ਕਈ ਕਈ ਦਿਨ ਤੂੰ ਨਹਾਉਦਾ ਨਹੀਂ ਹੈਗਾ ਆ ਸਾਡੇ ਮੈਦਾਨ ਦੇ ਸਾਹਮਣੇ ਆ ਸਾਡੇ ਤੈਨੂੰ ਪੁੱਛੀਏ ਅੱਜ ਜਿੱਥੇ ਮਰਜੀ ਬੰਨ ਲਈ ਤੂੰ ਕਹਿਣਾ ਮੈਨੂੰ ਮੇਰੇ ਤੇ ਮੇਰੇ ਨਾਲ ਕੰਟੈਕਟ ਕਰਦੇ ਤੂੰ ਤੁਹਾਨੂੰ ਧਮਕੀ ਇਹਦਾ ਤੇਰੇ ਨਾਲ ਕੀ ਕੰਟੈਕਟ ਕਰੀ ਤੂੰ ਤਾਂ ਆਪ ਛਲੇ ਦਾ ਖਾਤਿਆਂ ਸਰਕਾਰੀ ਟੌਕ ਬੰਦਾ ਇੱਕ ਉਹ ਹੋਰ ਕਹੀ ਜਾਂਦਾ ਉਹਨਾਂ ਨੇ ਬਲਾਤਕਾਰ ਕਰਿਆ ਇੱਕ ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਉਹ ਅਣਖੀ ਜੋਧੇ ਨੇ ਉਹਨਾਂ ਨੂੰ ਤਾਂ ਇਸ ਕੰਮ ਨੂੰ ਠੱਲ ਪਾਉਣੀ ਆ ਆਪਦੇ ਕੋਈ ਲਾਈ ਜਾਂਦਾ ਮਾਰੀ ਜਾਂਦੇ ਨੇ ਬਕਵਾਸ ਬਾਜੀ ਜਿਹੜੇ ਉਹਦੇ ਅ ਪੈਰੋਕਾਰ ਸੇਵਕ ਮੰਨਦੇ ਨੇ ਨਾ ਫਿਰ ਹੁਣ ਤੁਸੀਂ ਆਪਦੇ ਘਰਾਂ ਦੇ ਵਿੱਚ ਖੋਲ੍ਹ ਲੋ ਇਹ ਜਿਹੜੇ ਚੈਨਲ ਨੇ ਉਹਨਾਂ ਦੇ ਦਿਖਾਇਆ ਕਰੋ ਜਿਸਮ ਉਹਨਾਂ ਤੇ ਕਰਿਆ ਕਰੋ ਤੁਸੀਂ ਉਹ ਜਿਹੜਾ ਕੁਛ ਉਹ ਕਰ ਤੁਸੀਂ ਕਰਿਆ ਕਰੋ ਤੁਹਾਨੂੰ ਸ਼ਰਮ ਨਹੀਂ ਆਉਂਦੀ ਪੰਜਾਬ ਦਾ ਮਾਹੌਲ ਗੰਦਾ ਕਰਨ ਲੱਗੇ ਹੋਏ ਉਹਦੀਆਂ ਸਪੋਰਟਾਂ ਕਰ ਕਰਕੇ ਉਹ ਜੀ ਗੰਦਗੀਆਂ ਤੇ ਖਾਲਸਾ ਪੰਥਾ ਇਹ ਨਹੀਂ ਬਖਸ਼ੂਗਾ ਕਿਸੇ ਨੂੰ ਜੇ ਕੋਈ ਪੰਜਾਬ ਦਾ ਵਾਤਾਵਰਣ ਮਾਹੌਲ ਗੰਦਗੀ ਫਲਾਊਗਾ ਚਾਹੇ ਕਿਸੇ ਰੂਪ ਦੇ ਵਿੱਚ ਆ ਉਹਨੂੰ ਸਿੰਘ ਨਹੀਂ ਛੱਡਣਗੇ ਸਿੰਘ ਭਜਦੇ ਵੀ ਹੈ ਨਹੀਂ ਸਿੰਘ ਗ੍ਰਿਫਤਾਰੀਆਂ ਵੀ ਦਿੰਦੇ ਨੇ ਤੇ ਅਣਖ ਦੇ ਨਾਲ ਜਿਉਣਾ ਜਾਣਦੇ ਨੇ ਸਾਡੀ ਕਿਸੇ ਨਾਲ ਕੋਈ ਨਿੱਜੀ ਜਿਹੜੀ ਹੈਗੀ ਆ ਉਹ ਦੂਸਰੋਂ ਨਹੀਂ ਹੈ ਅਸੀਂ ਕਹਿੰਨਾ ਸਮਾਜ ਵਧੀਆ ਹੋਵੇ ਸਾਰੇ ਜਿੰਨੇ ਵੀ ਹੋਰ ਵੀ ਬਲੌਗਰ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਮਾਜ ਨੂੰ ਉਹ ਵੀਡੀਓ ਪਾਓ ਜਿਹੜੀ ਪਰਿਵਾਰ ਦੇ ਵਿੱਚ ਬੈਠ ਕੇ ਦੇਖੀ ਜਾ ਸਕੇ ਜਿਹੜੀ ਕੋਈ ਸਮਾਜ ਨੂੰ ਕੋਈ ਸੇਧ ਮਿਲੇ ਜਿਹੜੀ ਅਸਲੀਲਤਾ ਫਰਾਉਣੀ ਬੱਚੇ ਬੱਚੀਆਂ ਨੂੰ ਜਿਹੜਾ ਹੈਗਾ ਪੁੱਠੇ ਰਾਹ ਤੇ ਚਲਾਉਣਾ ਇਹ ਕੰਮ ਛੱਡ ਦਿਓ ਹੋਰ ਕਿਰਤ ਕਰ ਲਓ ਬਹੁਤ ਕੰਮ ਨੇ ਗੇ ਨਹੀਂ ਕਿਸੇ ਦਾ ਕੋਈ ਚੱਲਦਾ ਸਾਨੂੰ ਆ ਕੇ ਮਿਲ ਲਓ ਅਸੀਂ ਤੁਹਾਨੂੰ ਦੱਸ ਦਾਂਗੇ ਵੀ ਆ ਕਿਰਤ ਕਰ ਲੋ ਆ ਤੁਹਾਡੀ ਰੇੜੀ ਲਵਾ ਦਿੰਦੇ ਆ ਦੇ ਦਿੰਨਾ ਤੁਹਾਨੂੰ ਸਕੂਟਰ ਖਰੀਦ ਕੇ ਲਾਈ ਚੱਲਿਓ ਕੰਮ ਤਾਂ ਕਰੋ ਕਿਰਤ ਕਰੋ ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰਨੀ ਨਾਮ ਜਪਨਾ ਬਣ ਸਕਣਾ ਇਹ ਸਾਡਾ ਜਿਹੜਾ ਹੈ ਕਿ ਸਾਨੂੰ ਸੰਧਾਨ ਦਿੱਤੇ ਨੇ ਪਰ ਅਸ ਚੱਲਦੇ ਕੋਈ ਨਹੀਂ ਹੈਗੇ ਅਸ ਤਾਂ ਹੁਣ ਤੈਨ ਲਾ ਗਿਆ ਘਰਾਂ ਦੇ ਵਿੱਚ ਬੈਠ ਕੇ ਜਿਹੜੇ ਗੰਦਗੀ ਫੜੋ ਬਾਕੀ ਜਿਹੜਾ ਕੋਈ ਗੰਦਾ ਕੰਮ ਕਰਦਾ ਮੈਂ ਤੁਹਾਨੂੰ ਦੱਸਣਾ ਚਾਹਣਾ ਸਾਰਿਆਂ ਨੂੰ ਉਹਦੇ ਮਗਰ ਨਹੀਂ ਕੋਈ ਜਾਂਦਾ ਹੁੰਦਾ ਜਿਹਨੂੰ ਸੌਦਾ ਲਾਇਆ ਉਹਦੇ ਕਹਿੰਦੇ ਕੰਚਨ ਕੁਮਾਰੀ ਦੇ 4 ਲੱਖ ਫੋਲੋਅਰ ਸੀਗੇ। ਕੋਰੋਨਾ ਬੰਦਾ ਕਿਉਂ ਨਹੀਂ ਦੇਖਦਾ ਸੀਗਾ? ਜਦੋਂ ਸਿੰਘਾਂ ਨੇ ਸੌਦਾ ਲਾਤਾ ਜਦੋਂ ਉਹ ਉਹਨੂੰ ਫੂਕਿਆ ਨਾ ਉਹਦੇ ਕੋਈ ਮਾਗਰ ਨਹੀਂ ਗਿਆ 4 ਲੱਖ ਤਾਂ ਕਿ 4 ਬੰਦੇ ਵੀ ਨਹੀਂ ਖੜੇ ਹੈਗੇ। ਲੋਕ ਚੋਰੀ ਸਭ ਕੁਝ ਕਰਦੇ ਨੇ ਪਰ ਜਦੋਂ ਕੋਈ ਬਖਤ ਪੈਂਦਾ ਜਦੋਂ ਕਿਸੇ ਤੇ ਕੋਈ ਆਣ ਪੈਂਦੇ ਫਿਰ ਕੋਈ ਨਹੀਂ ਖੜਦਾ ਹੁੰਦਾ। ਜੇ ਉਹਨੇ ਕੋਈ ਚੰਗਾ ਕੰਮ ਕਰਦਾ ਕਰਿਆ ਹੁੰਦਾ ਨਾ ਫਿਰ ਲੋਕਾਂ ਦਾ ਹੱਡ ਆਉਣਾ ਚਾਹੀਦਾ ਸੀ ਲੋਕ ਉਥੇ ਆਮਹਾਰੇ ਆਉਣੇ ਚਾਹੀਦੇ ਸੀ ਵੀ ਇਹ ਗਲਤ ਹੋਇਆ ਪਰ ਉਹਦੇ ਮਗਰ ਤਾਂ ਉਹਦਾ ਕੋਈ ਰਿਸ਼ਤੇਦਾਰ ਵੀ ਨਹੀਂ ਆਇਆ ਉਹਦੇ ਸੰਸਕਾਰ ਤੇ ਕੋਈ ਰਿਸ਼ਤੇਦਾਰ ਕੋਈ ਨਹੀਂ ਆਇਆ ਹੈਗਾ ਕਿਸੇ ਨੇ ਕਿਸੇ ਨੇ ਨਹੀਂ ਉਥੇ ਸੰਸਕਾਰ ਦੇ ਵਿੱਚ ਪੁੱਜਣ ਦੀ ਖੇਚਲ ਕੀਤੀ ਤੇ ਉਹਦੀ ਜਿਹੜੀ ਮਾਂ ਸੀ ਨਾ ਉਹ ਵੀ ਮੂੰਹ ਲੁਕਾਉਂਦੀ ਫਿਰਦੀ ਸੀਗੀ ਵੀ ਜੇ ਕਿਤੇ ਕੋਈ ਸਵਾਲ ਹੀ ਨਾ ਕਰ ਦੇ ਕਿਉਂ ਮਾਰਤੀ ਪਤਾ ਸੀ ਉਹਨੂੰ ਵੀ ਸਾਡੀ ਕੁੜੀ ਐਂ ਕਰਦੀ ਸੀ ਆਹ ਕੁਛ ਕਰਦੀ ਸੀ ਤਾਂ ਹੀ ਉਹਨਾਂ ਨੂੰ ਮੂੰਹ ਲੁਕਾਉਣੇ ਪਏ ਜੇ ਚੰਗੀ ਜ਼ਿੰਦਗੀ ਜਿਉਂੋਂੋਂਗੇ ਨਾ ਜਦੋਂ ਮਰਦਾ ਉਹ ਫੇਰ ਪਤਾ ਲੱਗਦਾ ਵੀ ਦੁਨੀਆ ਕਿੰਨੀ ਕਿਸੇ ਦੇ ਮਾਰ ਕਿੰਨੀ ਕਹ ਨੂੰ ਚਾਹੁੰਦੀ ਸੀ ਸਿਵਿਆਂ ਦੇ ਰਾਹ ਫੇਰ ਪਤਾ ਲਾਦੇ ਵੀ ਕਿਵੇਂ ਭਰੇ ਜਾਂਦੇ ਨੇ ਉਹ ਜੀਵਨ ਜਿਉਂ ਜਿਹਦੇ ਨਾਲ ਕਿਸ ਨੂੰ ਸੇਧ ਮਿਲੇ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਨਾ ਪੰਜਾਬ ਗੁਰਾਂ ਦੇ ਨਾਮ ਤੇ ਵਸਦਾ ਇਹ ਸਾਡਾ ਪੰਜਾਬ ਆ ਸਾਡੀ ਹੋਣ ਦਾ ਅਣਖ ਦਾ ਮਤਲਬ ਇਹੋ ਜਿਹਾ ਨਾ ਕੰਮ ਕਰਿਆ ਕਰੋ ਜਿਹਦੇ ਨਾਲ ਤੁਹਾ ਪੰਜਾਬ ਦਾ ਮਾਹੌਲ ਖਰਾਬ ਹੋਵੇ ਤੇ ਖਾਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਇਸ ਕਤਲ ਦੇ ਜ਼ਿੰਮੇਦਾਰ ਸਰਕਾਰ ਹੈ ਜੇ ਤੁਸੀਂ ਇਹਨਾਂ ਬਲੌਗਰਾਂ ਦੇ ਜਿਹੜੇ ਅਕਾਊਂਟ ਨੇ ਪੇਜ ਨੇ ਬੰਦ ਕਰੋ ਜਿਉਂ ਕਰੋ ਤਾਂ ਸਾਰਾ ਕੁਝ ਮਾਹੌਲ ਠੀਕ ਹੋ ਸਕਦਾ ਪਰ ਸਰਕਾਰ ਨਹੀਂ ਕਰਦੀ ਸਰਕਾਰ ਨਸ਼ੇ ਵੀ ਆਪ ਵਕਾਉਂਦੀ ਆ ਸਰਕਾਰ ਅਸਲੀਲਤਾ ਵੀ ਆ ਫੈਲਾ ਰਹੀ ਆ ਪੰਜਾਬ ਦੇ ਵਿੱਚ ਸਾਰਾ ਕੁਝ ਗੰਦਲਾ ਸੀਗਾ ਸਰਕਾਰ ਕਰ ਰਹੀ ਹੈ ਕਿ ਸਰਕਾਰ ਸਹੀ ਕੰਮ ਕਰੇ ਤਾਂ ਇਹਨਾਂ ਦੀ ਕੋਈ ਤਾਕਤ ਨਹੀਂ ਵੀ ਬਲੌਗਰ ਇਹੋ ਜਿਹਾ ਗੰਦ ਪਾ ਦੇਣ ਤੇ ਸਿੰਘਾਂ ਨੂੰ ਮਜਬੂਰਨ ਹੋ ਕੇ ਨਾ ਉਹਨਾਂ ਨੂੰ ਮਾਰਨਾ ਪਵੇ ਇਹ ਮਜਬੂਰੀ ਬਣ ਜਾਂਦੀ ਹੈ ਸਿੰਘਾਂ ਦੀ ਮੈਂ بار-बार ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਨਾ ਆਓ ਆਪਾਂ ਪਾਈ ਅਮਰਤਪਾਲ ਸਿੰਘ ਦਾ ਸਾਥ ਦੇਣਾ ਕਾਨੂੰਨ ਨੇ ਆਪਣਾ ਕੰਮ ਕਰਨਾ ਤੇ ਉਹ ਸਜ਼ਾ ਭੁਗਤਣ ਨੂੰ ਵੀ ਸਿੰਘ ਤਿਆਰ ਨੇ ਉਹਨਾਂ ਨੇ ਗਿਰਫਤਾਰੀਆਂ ਦਿੱਤੀਆਂ ਨੇ ਉਹ ਜਿਹੜੇ ਹੈਗੇ ਨੇ ਪੁਲਿਸ ਨੇ ਫੜ ਲਏ ਆ ਤੇ ਬਾਕੀ ਕਾਨੂੰਨ ਨੇ ਕੰਮ ਕਰਨਾ ਜੋ ਉਹਨਾਂ ਨੂੰ ਸਜ਼ਾ ਦੇਊਗੀ ਕਾਨੂੰਨ ਉਹ ਫੋਕਤਣਗੇ ਉਹ ਤਿਆਰ ਬੈਠੇ ਨੇ ਸਾਰਾ ਕੁਝ ਕਰਨਗੇ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਨਾ ਜਿਹੜੇ ਹੱਕ ਸੱਚ ਦੀ ਆਵਾਜ਼ ਉਭੰਨ ਕਰਦੇ ਨੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨਾਲ ਪਾਈ ਖੜਿਆ ਕਰੋ ਕੋਈ ਹੋਵੇ ਜਿਹੜਾ ਕੋਈ ਪੰਜਾਬ ਦੀ ਗੱਲ ਕਰੂਗਾ ਹੱਕ ਸੱਚ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਖੜਾਂਗੇ ਹਰ ਟਾਈਮ ਖੜੇ ਆ ਤੇ ਖੜਦੇ ਰਹਾਂਗੇ ਆਵਾਜ਼ ਉਹਦੇ ਨਾਲ ਬੁਲੰਦ ਕਰਦੇ ਰਹਾਂਗੇ ਭੁਲਾ ਚੁੱਕਾਂ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ